ਇਹਨੂੰ ਵਿਚਾਰੇ ਅੱਜ ਬਰਸੀ ਤੇ ਆਏ ਜੀ ਤੇ ਇਹਨੂੰ ਸ਼ਰਧਾਂਜਲੀ ਦੇਣ ਆਇਆ ਜੀ।
ਠੀਕ ਹੈ।
ਚਲੋ, ਬੜੇ ਦੁਖੀ ਹਿਰਦੇ ਦੇ ਨਾਲ ਆਇਆ ਉਰੇ ਜੀ। ਸ਼ਰਧਾਂਜਲੀ ਦੇਣ ਆਇਆ ਤੇ ਇਹਦਾ ਮੈਂ ਇੱਕ ਗਾਣਾ ਵੀ ਲਿਖ ਕੇ ਲੈ ਕੇ ਆਇਆ।
ਅਸੀਂ ਇੱਕ ਮੈਂ ਤੁਹਾਡੀ ਗੱਲ ਕੱਟ ਰਿਹਾ, ਪਹਿਲਾਂ ਅਸੀਂ ਦੇਖ ਰਹੇ ਹਾਂ ਤੁਹਾਡੀ ਸ਼ਰਟ ਤੇ 295 ਦੀ ਕਢਾਈ ਕੱਢੀ ਹੋਈ ਹੈ।
ਇਹ ਮੈਂ ਕਮੀਜ਼ ਲੈ ਕੇ ਨਵਾਂ ਜੀ ਪਵਾ ਕੇ ਲਿਆਇਆ ਉਹ ਤੋਂ। ਅੱਛਾ। ਉਹ ਮੈਨੂੰ ਲੱਗੇ ਹੱਸਣ ਲੱਗ ਗਿਆ ਅੱਖਰਾਂ ਵਾਲਾ। ਉਹ ਕਹਿੰਦਾ 100 ਰੁਪਇਆ ਲੱਗੂਗਾ ਇੱਕ ਅੱਖਰ ਦਾ। ਉਹਨੂੰ ਮੈਂ ਕਿਹਾ ਜੀ ਚਾਹੇ ਤੂੰ 500 ਲੈ ਲੈ ਯਾਰ, ਵੀ 295 ਪਾ।
ਅੱਛਾ, ਅੱਛਾ, ਅੱਛਾ।
ਆਪਣੇ ਸ਼ੌਂਕ, ਆਪਾਂ ਨੂੰ ਪਿਆਰ ਆ ਇਹਦੇ ਨਾਲ ਯਾਰ, ਆਪਣੇ ਦਿਲ 'ਚ ਵਸਿਆ ਹੈ ਸਿੱਧੂ ਭਰਾ।
ਗੀਤ ਗਾ ਰਹੇ ਹੋ ਕੋਈ?
ਹਾਂਜੀ, ਗੀਤ ਹੈ, ਇਹਦੀ ਯਾਦ ਦਾ ਗੀਤ ਹੈ।
ਜੀ।
ਸੁਣਾਈਏ?
ਸੁਣਾਓ ਜੀ।
ਤੇਰੀ ਯਾਦ ਸਿੱਧੂ ਸਾਨੂੰ ਆਉਂਦੀ ਐ, ਦੱਸ ਕੀ ਕਰੀਏ ਹਾਏ, ਸਾਡੇ ਦਿਲ ਨੂੰ ਬੜਾ ਤੜਫਾਉਂਦੀ ਐ। ਦੱਸ ਕੀ ਕਰੀਏ ਸਿੱਧੂ, ਕੀ ਕਰੀਏ? ਤੂੰ ਗਾਉਣ ਐਸਾ ਈ ਗਾ ਦਿੱਤਾ, ਜਮਾਂ ਸਿਰਾ ਈ ਮਿੱਤਰਾ ਲਾ ਦਿੱਤਾ। ਤੂੰ ਗਾਉਣ ਐਸਾ ਈ ਗਾ ਦਿੱਤਾ, ਜਮਾਂ ਸਿਰਾ ਈ ਮਿੱਤਰਾ ਲਾ ਦਿੱਤਾ। ਤੇਰੇ ਅੱਗੇ ਸੀਸ, ਤੇਰੇ ਅੱਗੇ ਸੀਸ ਝੁਕਾ ਦਿੱਤਾ। ਤੈਨੂੰ ਦੁਨੀਆ ਅੱਜ ਵੀ ਗਾਉਂਦੀ ਐ। ਓਏ ਦੱਸ ਕੀ ਕਰੀਏ ਹਾਏ, ਸਿੱਧੂ ਕੀ ਕਰੀਏ, ਤੇਰੀ ਯਾਦ ਬੜਾ ਸਾਨੂੰ ਆਉਂਦੀ ਐ। ਦੱਸ ਕੀ ਕਰੀਏ? ਤੈਨੂੰ ਦੁਨੀਆ ਚੇਤੇ ਕਰਦੀ ਐ, ਤੇਰਾ ਜਣਾ ਖਣਾ ਹਮਦਰਦੀ ਐ। ਤੈਨੂੰ ਦੁਨੀਆ ਚੇਤੇ ਕਰਦੀ ਐ, ਤੇਰਾ ਜਣਾ ਖਣਾ ਹਮਦਰਦੀ ਐ। ਕਲਾ ਅੱਜ ਵੀ ਤੇਰੀ, ਕਲਾ ਅੱਜ ਵੀ ਤੇਰੀ ਚੜ੍ਹਦੀ ਐ, ਤੇਰੀ ਰੂਹ ਅੱਖੀਆਂ ਮੂਹਰੇ ਆਉਂਦੀ ਐ। ਦੱਸ ਕੀ ਕਰੀਏ ਹਾਏ, ਓਏ ਪੁੱਤ ਕੀ ਕਰੀਏ? ਤੈਨੂੰ ਯਾਦ ਸਿੱਧੂ ਵੀ ਕਰਦਾ ਏ, ਤੇਰੀ ਸਮਾਧ ਤੇ ਆ ਕੇ ਖੜਦਾ ਏ। ਤੈਨੂੰ ਯਾਦ ਸਿੱਧੂ ਵੀ ਕਰਦਾ ਏ, ਤੇਰੀ ਸਮਾਧ ਤੇ ਆ ਕੇ ਖੜਦਾ ਏ। ਉਹਦੇ ਦਿਲ ਵਿੱਚ ਬਹੁਤੀ, ਉਹਦੇ ਦਿਲ ਵਿੱਚ ਬਹੁਤੀ ਸਰਧਾ ਏ, ਤੇਰੀ ਰੂਹ ਅੰਬਰਾਂ ਵਿੱਚ ਗਾਉਂਦੀ ਐ। ਦੱਸ ਕੀ ਕਰੀਏ ਹਾਏ, ਓਏ ਪੁੱਤ ਕੀ ਕਰੀਏ, ਤੇਰੀ ਯਾਦ ਬੜਾ ਤੜਫਾਉਂਦੀ ਐ। ਓ ਦੱਸ ਕੀ ਕਰੀਏ ਸਿੱਧੂ, ਕੀ ਕਰੀਏ?
ਕਿਆ ਬਾਤ।
ਬਹੁਤ ਸੋਹਣਾ ਬਾਈ, ਖੂਬਸੂਰਤ।